ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, guru ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh chapter ਤੇ ਤੁਸੀਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ itihas ਲੜੀਵਾਰ ਸਰਵਣ ਕਰ ਰਹੇ ਹੋ। ਪਿਛਲੇ ਅਧਿਆਇ ਦੇ ਵਿੱਚ ਆਪ ਜੀ ਨਾਲ ਸਾਂਝਾ ਕੀਤਾ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਮਾਲਵੇ ਦੇ ਬਹੁਤ ਸਾਰੇ ਪਿੰਡਾਂ ਨੂੰ ਭਾਗ ਲਾਏ ਨੇ, ਬੜੀਆਂ ਬਖਸ਼ਿਸ਼ਾਂ ਕੀਤੀਆਂ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤਲਵੰਡੀ ਸਾਬੋ ਕੀ ਧਰਤੀ ਉੱਤੇ ਪਹੁੰਚੇ ਨੇ। ਇੱਥੇ ਵੀ ਸੰਗਤਾਂ ਨੂੰ ਗੁਰਮਤਿ ਦ੍ਰਿੜ ਕਰਵਾਈ ਹੈ ਤੇ ਫਿਰ ਪਾਤਸ਼ਾਹ ਜੀ ਇਸ ਤੋਂ ਅਗਾਂਹ ਹੋਰ ਨਗਰਾਂ ਵੱਲ ਚਾਲੇ ਪਾਉਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਤਲਵੰਡੀ ਸਾਬੋ ਕੀ 9 ਦਿਨ ਰਹੇ ਨੇ, ਤਾਂ ਇੱਥੋਂ ਫਿਰ ਪਾਤਸ਼ਾਹ ਜੀ ਧਰਮੂ ਕੇ ਕੋਟ ਪਹੁੰਚੇ ਨੇ, ਜਿਹਨੂੰ ਅੱਜ ਕੱਲ੍ਹ ਕੋਟ ਧਰਮੂ ਕਿਹਾ ਜਾਂਦਾ ਏ। ਸੋ guru ਸਵਾਰਿਓ, ਜਦੋਂ ਪਾਤਸ਼ਾਹ ਜੀ ਇਸ ਨਗਰ ਦੇ ਵਿੱਚ ਪਹੁੰਚੇ, ਬੇਅੰਤ ਸੰਗਤਾਂ guru ਪਾਤਸ਼ਾਹ ਜੀ ਦੇ ਚਰਨ ਪਰਸਣ ਵਾਸਤੇ ਉੱਥੇ ਹਾਜ਼ਰ ਹੋਈਆਂ ਨੇ। ਬਹੁਤ ਸਾਰੀਆਂ ਸੰਗਤਾਂ ਨੇ guru ਪਾਤਸ਼ਾਹ ਜੀ ਦੇ ਨਾਲ ਵਿਚਾਰ ਕਰਕੇ ਗੁਰਮਤਿ ਨੂੰ ਗ੍ਰਹਿਣ ਕੀਤਾ ਹੈ, ਨਾਮਦਾਨ ਦੀ ਪ੍ਰਾਪਤੀ ਕੀਤੀ ਹੈ ਤੇ ਆਪਣੇ ਜੀਵਨ ਦਾ ਸਹੀ ਰਸਤਾ ਚੁਣਿਆ ਹੈ। ਸੋ ਜਦੋਂ ਪਾਤਸ਼ਾਹ ਜੀ ਇਸ ਧਰਤੀ ਤੇ ਨੇ, ਤਾਂ ਇਸੇ ਹੀ ਪਿੰਡ ਦੇ ਰਹਿਣ ਵਾਲੇ ਭਾਈ ਜਗਤਾ ਜੀ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ, ਪਾਤਸ਼ਾਹ ਜੀ, ਮੇਰੇ ਪਰਿਵਾਰ ਤੇ ਕਿਰਪਾ ਕਰੋ, ਇੱਕ ਦਿਨ ਆਪ ਜੀ ਮੇਰੇ ਘਰ ਦੇ ਵਿੱਚ ਚਰਨ ਪਾਓ ਤੇ ਰਾਤ ਮੇਰੇ ਘਰ ਦੇ ਵਿੱਚ ਵਿਸ਼ਰਾਮ ਕਰੋ। ਪਾਤਸ਼ਾਹ ਜੀ ਨੇ ਭਾਈ ਜਗਤਾ ਜੀ ਦੇ ਜੋ ਕਿਰਤੀ Sikh ਸੀ, ਉਸ ਦੀ ਬੇਨਤੀ ਨੂੰ ਸਵੀਕਾਰ ਕੀਤਾ ਤੇ ਨਾਲ ਬਹੁਤ ਸਾਰੇ ਸਿੱਖਾਂ ਦੇ ਭਾਈ ਜਗਤਾ ਜੀ ਦੇ ਘਰ ਜਾ ਕੇ ਟਿਕਾਣਾ ਕੀਤਾ ਏ। ਭਾਈ ਜਗਤਾ ਜੀ ਨੇ guru ਪਾਤਸ਼ਾਹ ਜੀ ਦੀ ਬੇਅੰਤ ਸੇਵਾ ਕੀਤੀ ਹੈ। ਜਦੋਂ ਰਾਤ ਪਈ ਹੈ ਤਾਂ ਕੀ ਹੋਇਆ ਏ ਕਿ ਕੁਝ ਧਾੜਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਤੇ ਹੋਰ ਸਿੱਖਾਂ ਦੇ ਘੋੜੇ ਚੋਰੀ ਕਰਨ ਵਾਸਤੇ ਆ ਗਏ ਨੇ, ਕਿਉਂਕਿ ਬਹੁਤ ਕੀਮਤੀ ਘੋੜੇ ਸਨ ਪਾਤਸ਼ਾਹ ਜੀ ਦੇ ਕੋਲ।
ਜਦੋਂ ਰਾਤ ਨੂੰ ਉਹ ਘੋੜੇ ਚੋਰੀ ਕਰਨ ਆਏ ਨੇ ਤਾਂ ਕੀ ਦੇਖਦੇ ਨੇ ਕਿ ਜਿਸ ਸਥਾਨ ਤੇ ਗੁਰੂ ਪਾਤਸ਼ਾਹ ਜੀ ਵਿਸ਼ਰਾਮ ਕਰ ਰਹੇ ਨੇ, ਜਿਸ ਥਾਂ ਤੇ ਗੁਰੂ ਪਾਤਸ਼ਾਹ ਜੀ ਦੇ ਘੋੜੇ ਬੱਝੇ ਹੋਏ ਨੇ, ਉਸ ਅਸਥਾਨ ਦੀ ਰਾਖੀ ਦੋ ਸ਼ੇਰ ਕਰ ਰਹੇ ਨੇ। ਜਦੋਂ ਧਾੜਵੀਆਂ ਨੇ ਆਪਣੇ ਅੱਖੀਂ ਡਿੱਠਾ ਤੇ ਉਹਨਾਂ ਵਿੱਚੋਂ ਕੁਝ ਧਾੜਵੀ ਡਰਦਿਆਂ ਹੋਇਆਂ, ਗੁਰੂ ਪਾਤਸ਼ਾਹ ਜੀ ਦੀ ਅਜ਼ਮਤ ਨੂੰ ਦੇਖਦਿਆਂ ਹੋਇਆਂ ਉੱਥੋਂ ਭੱਜ ਗਏ ਨੇ। ਪਰ ਉਹਨਾਂ ਦੇ ਵਿੱਚੋਂ ਦੋ ਕੁ ਧਾੜਵੀ ਐਸੇ ਨਿਕਲੇ ਜਿਨ੍ਹਾਂ ਨੇ ਗੁਰੂ ਪਾਤਸ਼ਾਹ ਜੀ ਦੇ ਘੋੜੇ ਚੁਰਾ ਲਏ ਤੇ ਲੈ ਕੇ ਨਿਕਲ ਗਏ। ਬੜੀ ਦੂਰ ਪਹੁੰਚੇ ਨੇ, ਪਰ ਮਨ ਦੇ ਵਿੱਚ ਡਰ ਹੈ ਕਿ ਕਿਤੇ ਐਸਾ ਨਾ ਹੋਵੇ ਕਿ ਕੁਝ ਸਿੱਖ ਪਿੱਛਾ ਕਰਦੇ ਆ ਪਹੁੰਚਣ। ਕਾਫੀ ਦੂਰ ਨਿਕਲ ਗਏ ਨੇ। ਰਸਤੇ ਦੇ ਵਿੱਚ ਇੱਕ ਢਾਬ ਆਉਂਦੀ ਹੈ, ਜਿਸ ਨੂੰ ਹੁਣ ਸੀਤਲਸਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਸੋ ਉਹ ਕੁਝ ਸਮਾਂ ਜਦੋਂ ਉੱਥੇ ਪਾਣੀ ਪੀਣ ਵਾਸਤੇ ਤੇ ਘੋੜਿਆਂ ਨੂੰ ਪਾਣੀ ਪਿਲਾਉਣ ਵਾਸਤੇ ਰੁਕੇ ਨੇ, ਤਾਂ ਉੱਥੇ ਜਾ ਕੇ ਫਿਰ ਜਿਹੜੇ ਸਿੱਖ ਪਿੱਛਾ ਕਰਦੇ ਸਨ, ਹੋਰ ਇਲਾਕੇ ਦੀਆਂ ਸੰਗਤਾਂ ਪਿੱਛਾ ਕਰਦੀਆਂ ਸਨ, ਉਹਨਾਂ ਨੇ ਉਹਨਾਂ ਦੋਵਾਂ ਨੂੰ ਪਕੜ ਲਿਆ। ਪਕੜ ਕੇ ਲੈ ਕੇ ਆਏ ਨੇ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਉਹਨਾਂ ਨੂੰ ਪੇਸ਼ ਕੀਤਾ ਹੈ। ਪਾਤਸ਼ਾਹ ਜੀ ਨੇ ਪ੍ਰੇਮ ਦੇ ਵਿੱਚ ਭਿੱਜ ਕੇ ਉਹਨਾਂ ਨੂੰ ਬਚਨ ਕੀਤਾ, ਕਹਿਣ ਲੱਗੇ, ਕੈਸੇ ਲੋਕ ਹੋ ਤੇ ਕੈਸਾ ਤੁਹਾਡਾ ਜੀਵਨ ਹੈ, ਤੁਸੀਂ ਫਕੀਰਾਂ ਦੀਆਂ ਗੋਦੜੀਆਂ ਵੀ ਚੋਰੀ ਕਰ ਲੈਂਦੇ ਹੋ। ਫਕੀਰਾਂ ਦੀਆਂ ਗੋਦੜੀਆਂ ਦੇ ਵਿੱਚ ਪਹਿਲਾਂ ਕੀ ਹੁੰਦਾ ਹੈ, ਉਹਨਾਂ ਦੇ ਜੀਵਨ ਨਿਰਬਾਹ ਵਾਸਤੇ ਕੁਝ ਸਾਦਾ ਕੱਪੜੇ ਤੇ ਕੁਝ ਰੁਪਈਏ ਉਹਨਾਂ ਕੋਲ ਹੁੰਦੇ ਨੇ। ਤੁਸੀਂ ਜਦੋਂ ਚੋਰੀ ਕਰਦੇ ਹੋ, ਤੁਹਾਨੂੰ ਕੀ ਪ੍ਰਾਪਤੀ ਹੁੰਦੀ ਆ? ਕੈਸਾ ਸੁਭਾਅ ਹੈ ਤੁਹਾਡਾ ਕਿ ਤੁਸੀਂ ਫਕੀਰਾਂ ਨੂੰ ਵੀ ਨਹੀਂ ਬਖਸ਼ਦੇ? ਉਹਨਾਂ ਵਿੱਚੋਂ ਇੱਕ ਨੂੰ ਬੜਾ ਪਛਤਾਵਾ ਹੋਇਆ। ਉਹਨੇ ਲਾਗੇ ਹੀ ਇੱਕ ਜੰਡ ਦਾ ਦਰਖਤ ਸੀ, ਉਹਦੀ ਇੱਕ ਟਹਿਣੀ ਲਾਹੀ, ਉਹਨੂੰ ਤਿੱਖੀ ਕਰਕੇ ਜਦੋਂ ਆਪਣੇ ਪੇਟ ਦੇ ਵਿੱਚ ਮਾਰ ਕੇ ਮਰਨ ਲੱਗਾ ਤਾਂ ਪਾਤਸ਼ਾਹ ਜੀ ਨੇ ਉਸੇ ਸਮੇਂ ਉਸ ਦਾ ਹੱਥ ਫੜ ਲਿਆ। ਪਾਤਸ਼ਾਹ ਜੀ ਕਹਿਣ ਲੱਗੇ, ਦੇਖ, ਪਛਤਾਵਾ ਸਭ ਤੋਂ ਵੱਡਾ ਜੋ ਹੁੰਦਾ ਏ, ਉਹੋ ਹੀ ਅਸਲ ਸਜ਼ਾ ਹੁੰਦੀ ਏ। ਤੇਰੇ ਮਨ ਦੇ ਵਿੱਚ ਪਛਤਾਵਾ ਹੈ ਆਪਣੇ ਮਾੜੇ ਕੀਤੇ ਕਰਮ ਦਾ, ਤੈਨੂੰ ਸੋਝੀ ਆ ਗਈ ਏ ਕਿ ਤੂੰ ਮਾੜੇ ਕਰਮ ਕਰਦਾ ਏ। ਹੁਣ ਬਜਾਏ ਇਸ ਦੇ ਕਿ ਤੂੰ ਆਪਣੇ ਆਪ ਆਤਮ ਹੱਤਿਆ ਕਰਕੇ ਮਰੇ, ਤੂੰ ਆਪਣਾ ਬਾਕੀ ਦਾ ਜੀਵਨ guru ਸੇਵਾ ਦੇ ਵਿੱਚ ਲਗਾ, ਸੰਗਤਾਂ ਦੀ ਸੇਵਾ ਕਰਿਆ ਕਰ, ਸਮਾਜ ਦੀ ਸੇਵਾ ਕਰਿਆ ਕਰ, ਲੋਕਾਂ ਦੇ ਦੁੱਖ ਦਰਦ ਵੰਡਾਇਆ ਕਰ, ਤੇ ਇਸ ਤਰ੍ਹਾਂ ਮਰਨਾ ਚੰਗਾ ਨਹੀਂ ਹੈ। ਤੇਰਾ ਪਛਤਾਵਾ ਤੇਰੇ ਮਨ ਨੂੰ ਤੇਰੇ ਪਾਪਾਂ ਨੂੰ ਧੋ ਕੇ ਸਾਫ਼ ਕਰ ਦਵੇਗਾ। ਸੋ ਉਸਨੇ guru ਪਾਤਸ਼ਾਹ ਜੀ ਦਾ ਹੁਕਮ ਮੰਨਿਆ, ਪਰ ਇੱਕ ਦੂਸਰਾ ਜਿਹੜਾ ਉਹਦਾ ਸਾਥੀ ਸੀ, ਉਸਨੇ ਉਸੇ ਸਮੇਂ ਹੀ ਉੱਥੇ ਕੰਡਿਆਲੀਆਂ, ਜਿੱਥੇ ਕਿ ਬਹੁਤ ਵੱਡੇ ਵੱਡੇ ਕੰਡੇ ਸੀ, ਉਹਨਾਂ ਉੱਤੇ ਪੇਟ ਭਰ ਛਾਲ ਮਾਰੀ ਹੈ ਤੇ ਆਪਣੇ ਪ੍ਰਾਣ ਤਿਆਗ ਦਿੱਤੇ ਨੇ, ਜਿੱਥੇ ਹੁਣ ਗੁਰਦੁਆਰਾ ਸੂਲੀਸਰ ਸਾਹਿਬ ਕਰਕੇ ਬਣਿਆ ਹੋਇਆ ਹੈ। ਸੋ guru ਸਵਾਰਿਓ, ਸੂਲੀਸਰ ਸਾਹਿਬ ਨੂੰ ਦਮਦਮਾ ਸਾਹਿਬ ਜੀ ਦੀ ਡਿਉਢੀ ਵੀ ਕਿਹਾ ਜਾਂਦਾ ਹੈ। ਸੋ ਜੋ ਵੀ guru ਕੇ ਸਵਾਰੇ ਦਮਦਮਾ ਸਾਹਿਬ ਨੂੰ ਜਾਂਦੇ ਨੇ, ਉਹ ਸਭ ਤੋਂ ਪਹਿਲਾਂ ਟਾਹਲਾ ਸਾਹਿਬ ਤੇ ਸੂਲੀਸਰ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕਰਦੇ ਨੇ। ਸੋ guru ਸਵਾਰਿਓ, guru ਪਾਤਸ਼ਾਹ ਜੀ ਇਸੇ ਤਰ੍ਹਾਂ ਸੰਗਤਾਂ ਨੂੰ ਭਾਗ ਲਾਉਂਦਿਆਂ ਹੋਇਆਂ ਬਰਾ ਪਿੰਡ ਦੇ ਨਿਵਾਸੀਆਂ ਦੇ ਖਿੱਚੇ ਤੁਰੇ ਉਹਨਾਂ ਦੇ ਪਿੰਡ ਪਹੁੰਚੇ ਨੇ। guru ਪਾਤਸ਼ਾਹ ਜੀ ਪਿੰਡ ਸਹਾਰਨ, ਜੋੜੀਆਂ, ਛੱਪੜੀਆਂ ਤੋਂ ਹੁੰਦੇ ਹੋਏ ਬਰਾ ਪਿੰਡ ਦੇ ਵਿੱਚ ਪਹੁੰਚੇ ਨੇ। ਉੱਥੇ ਇੱਕ ਦਿਨ ਆਪ ਜੀ ਨੇ ਟਿਕਾਣਾ ਕੀਤਾ ਹੈ ਤੇ ਫਿਰ ਉੱਥੇ ਬੱਛੋਆਣੇ ਪਾਤਸ਼ਾਹ ਜੀ ਨੇ ਆਪਣੇ ਚਰਨ ਪਾਏ ਨੇ। ਬੱਛੋਆਣੇ ਤੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਗੋਬਿੰਦਪੁਰ ਜਾ ਕੇ ਟਿਕਾਣਾ ਕੀਤਾ ਹੈ। ਉੱਥੇ ਜਦੋਂ ਪਾਤਸ਼ਾਹ ਜੀ ਦੇ ਸਿੱਖ ਘੋੜਿਆਂ ਵਾਸਤੇ ਹਰਾ ਹਰਾ ਘਾਹ ਵੱਢਣ ਲੱਗੇ ਨੇ, ਤਾਂ ਪਿੰਡ ਵਾਸੀਆਂ ਨੇ, ਜਿਹੜੇ ਕਿ ਉਸ ਸਮੇਂ ਸਖੀ ਸਰਵਰੀਏ ਸਨ, ਸਿੱਖੀ ਨਾਲ ਨਫ਼ਰਤ ਕਰਦੇ ਸਨ, ਉਹਨਾਂ ਨੇ ਆ ਕੇ ਸਿੱਖਾਂ ਹੱਥੋਂ ਰੰਬੇ ਵੀ ਖੋਹ ਲਏ ਨੇ ਤੇ ਜਿਹੜਾ ਹਰਾ ਹਰਾ ਘਾਹ ਵੱਢਿਆ ਸੀ ਉਹ ਵੀ ਉਹਨਾਂ ਨੇ ਖੋਹ ਲਿਆ ਏ। ਤੇ guru ਪਾਤਸ਼ਾਹ ਜੀ ਨੇ ਫਿਰ ਇਹਨਾਂ ਸਾਰਿਆਂ ਨੂੰ ਮਨਮੁਖ ਜਾਣ ਕੇ ਤੇ ਅਗਲੇ ਪਿੰਡ ਸੰਗਰੇੜੀ ਜਾ ਕੇ ਟਿਕਾਣਾ ਕੀਤਾ ਹੈ। ਜਦੋਂ ਪਾਤਸ਼ਾਹ ਜੀ ਸੰਗਰੇੜੀ ਪਿੰਡ ਪਹੁੰਚੇ ਨੇ, ਤਾਂ ਜਿਹੜਾ ਪਿੰਡ ਪਹਿਲਾਂ ਸੀ ਪਾਤਸ਼ਾਹ ਜੀ, ਜਿੱਥੇ ਗੋਬਿੰਦਪੁਰੇ ਦੇ ਵਸਨੀਕ ਜਿਨ੍ਹਾਂ ਨੇ ਘਾਹ ਤੇ ਰੰਬੇ ਖੋਹੇ ਨੇ ਸਿੱਖਾਂ ਦੇ ਹੱਥੋਂ, ਉਹਨਾਂ ਨੂੰ ਪਿੰਡ ਦੇ ਹੀ ਕੁਝ ਰੱਬ ਨੂੰ ਮੰਨਣ ਵਾਲੇ, ਰੱਬ ਦਾ ਭੈ ਮੰਨਣ ਵਾਲਿਆਂ ਨੇ ਬਹੁਤ ਸਾਰੀਆਂ ਲਾਹਣਤਾਂ ਪਾਈਆਂ ਨੇ। ਉਹਨਾਂ ਆਖਿਆ, guru ਪਾਤਸ਼ਾਹ ਜੀ ਸਾਡੇ ਨਗਰ ਵਿੱਚ ਭਾਗ ਲਾਉਣ ਪਹੁੰਚੇ, ਪਰ ਸਾਡੇ ਕਿੰਨੇ ਕਰਮ ਖੋਟੇ ਨੇ ਕਿ ਅਸੀਂ guru ਪਾਤਸ਼ਾਹ ਜੀ ਦੀ ਸੇਵਾ ਕਰਨ ਦੀ ਬਜਾਏ ਅਸੀਂ ਉਹਨਾਂ ਦੇ ਨਾਲ ਦੁਸ਼ਮਣੀ ਮੁੱਲ ਲਈ ਹੈ। ਅਸੀਂ ਉਹਨਾਂ ਦਾ ਸਤਿਕਾਰ ਕਰਨ ਦੇ ਬਜਾਏ ਅਸੀਂ ਉਹਨਾਂ ਦੇ ਨਾਲ ਸਹੀ ਵਤੀਰਾ ਨਹੀਂ ਕੀਤਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਦੋਂ ਉਹਨਾਂ ਨੂੰ ਲਾਹਣਤਾਂ ਪਈਆਂ ਨੇ, ਤਾਂ ਫਿਰ ਪਿੰਡ ਵਾਸੀਆਂ ਨੂੰ ਪਛਤਾਵਾ ਹੋਇਆ ਏ ਤੇ ਉਹਨਾਂ ਨੇ ਪਛਤਾਵੇ ਦੇ ਵਿੱਚ ਆ ਕੇ ਆਪਸ ਦੇ ਵਿੱਚ ਬਹਿ ਕੇ ਕਿ ਹੁਣ ਗੁਰੂ ਪਾਤਸ਼ਾਹ ਜੀ ਤੋਂ ਆਪਣੀ ਭੁੱਲ ਕਿਵੇਂ ਬਖਸ਼ਾਈ ਜਾਵੇ, ਕਿਉਂਕਿ ਘਾਹ ਤੇ ਇੱਕ ਨਿਗੂਣੀ ਜਿਹੀ ਵਸਤੂ ਹੁੰਦੀ ਏ ਨਾ, ਜਿੱਥੋਂ ਮਰਜ਼ੀ ਪ੍ਰਾਪਤ ਕੀਤਾ ਜਾ ਸਕਦਾ ਏ। ਸਾਰਿਆਂ ਨੇ ਬਹਿ ਕੇ ਮਨ ਦੇ ਵਿੱਚ ਪਛਤਾਵਾ ਕੀਤਾ ਤੇ ਆਪਣੇ ਮਨ ਦੇ ਪਛਤਾਵੇ ਕਰਕੇ ਗੁਰੂ ਪਾਤਸ਼ਾਹ ਜੀ ਕੋਲੋਂ ਆਪਣੀ ਭੁੱਲ ਬਖਸ਼ਾਉਣ ਕਰਕੇ ਉਹਨਾਂ ਨੇ ਫਿਰ ਗੁਰੂ ਪਾਤਸ਼ਾਹ ਜੀ ਕੋਲ ਜਾਣ ਦਾ ਫੈਸਲਾ ਕੀਤਾ ਹੈ। ਜਦੋਂ ਪਿੰਡੋਂ ਤੁਰੇ ਨੇ, ਉਹਨਾਂ ਨੇ ਸੱਤ ਭੂਰੇ, ਜਿਨ੍ਹਾਂ ਨੂੰ ਕਈ ਖੇਸ ਵੀ ਕਹਿੰਦੇ ਨੇ, ਕਈ ਗਰਮ ਲੋਈਆਂ ਵੀ ਕਹਿੰਦੇ ਨੇ ਤੇ ਕਈ ਦੁਸ਼ਾਲੇ ਵੀ ਕਹਿੰਦੇ ਨੇ, ਸੱਤ ਭੂਰੇ ਲਏ ਨੇ, ਦੋ ਘੜੇ ਦੇਸੀ ਘਿਓ ਦੇ ਉਹਨਾਂ ਨੇ ਲਏ ਨੇ ਤੇ ਇੱਕ ਬਹੁਤ ਹੀ ਸੁੰਦਰ ਘੋੜਾ ਲੈ ਕੇ ਤੇ ਨਾਲ ਹੀ ਘਾਹ ਦੀਆਂ ਪੰਡਾਂ ਲੈ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੋਲ ਪਹੁੰਚੇ ਨੇ। ਆ ਕੇ ਉਹਨਾਂ ਨੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ ਹੈ, ਨਮਸਕਾਰ ਕੀਤੀ ਹੈ, ਹੱਥ ਜੋੜ ਕੇ ਆਪਣੀਆਂ ਭੁੱਲਾਂ ਬਖਸ਼ਾਈਆਂ ਨੇ ਤੇ ਪਾਤਸ਼ਾਹ ਜੀ ਨੇ ਫਿਰ ਕਿਰਪਾ ਕੀਤੀ ਹੈ ਉਹਨਾਂ ਦੇ ਉੱਤੇ। ਕਿਰਪਾ ਕੀ ਕੀਤੀ ਹੈ? ਉਹ ਪਿੰਡ ਵਾਸੀਆਂ ਨੂੰ ਉਹਨਾਂ ਨੇ ਸੂਰਬੀਰਾਂ ਦਾ ਪਿੰਡ ਹੋਣ ਦਾ ਵਰ ਦਿੱਤਾ ਹੈ ਤੇ ਪਾਤਸ਼ਾਹ ਜੀ ਨੇ ਫਿਰ ਕਿਹਾ ਹੈ ਕਿ ਇਸ ਪਿੰਡ ਦੇ ਵਿੱਚ ਹਮੇਸ਼ਾ ਹੀ ਸੂਰਬੀਰ ਜਨਮ ਲੈਂਦੇ ਰਹਿਣਗੇ, ਜਿਹੜੇ Gurbani ਤੇ guru ਤੇ ਅਕਾਲ ਪੁਰਖ ਨਾਲ ਜੁੜੇ ਹੋਏ ਹੋਣਗੇ। ਇਸ ਤਰ੍ਹਾਂ ਪਾਤਸ਼ਾਹ ਜੀ ਮਾਲਵੇ ਦੀ ਧਰਤੀ ਤੇ ਰਿਟਰਨ ਕਰਦਿਆਂ ਹੋਇਆਂ ਸੰਗਤਾਂ ਨੂੰ ਤਾਰ ਰਹੇ ਨੇ। ਪਾਤਸ਼ਾਹ ਜੀ ਇੱਥੇ ਵੀ ਕੁਝ ਸਮਾਂ ਰਹੇ ਨੇ। ਇਸ ਤੋਂ ਬਾਅਦ ਪਾਤਸ਼ਾਹ ਜੀ ਨੇ ਅਗਲੇ ਇਲਾਕਿਆਂ ਵਾਸਤੇ ਯਾਤਰਾ ਆਰੰਭ ਕੀਤੀ ਹੈ। ਸੋ ਗੁਰੂ ਸਵਾਰਿਓ, ਪਾਤਸ਼ਾਹ ਜੀ ਫਿਰ ਇੱਥੋਂ ਚੱਲ ਕੇ ਅਗਲੇ ਕਿਸ ਨਗਰ ਦੇ ਵਿੱਚ ਪਹੁੰਚੇ ਨੇ, ਉਹ ਤੁਹਾਡੇ ਨਾਲ ਅਗਲੇ ਅਧਿਆਇ ਦੇ ਵਿੱਚ ਸਾਂਝਾ ਕੀਤਾ ਜਾਵੇਗਾ। ਅਖੀਰ ਦੇ ਵਿੱਚ ਇੱਕ ਬੇਨਤੀ ਕਰਦੇ ਹਾਂ ਕਿ ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਦੂਜਿਆਂ ਤੱਕ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ itihas ਦਾ, ਉਹਨਾਂ ਦੇ ਮਹਾਨ ਕਾਰਨਾਮਿਆਂ ਦਾ ਦੂਜਿਆਂ ਤੱਕ itihas ਪਹੁੰਚ ਸਕੇ। ਨਾਲ ਹੀ ਆਪਣੇ ਵਡਮੁੱਲੇ ਵਿਚਾਰ ਦਿਆ ਕਰੋ ਤੇ ਆਪਣੇ ਜਿਹੜੇ ਹੋਰ ਸਾਥੀ ਨੇ, ਉਹਨਾਂ ਨੂੰ ਵੀ ਪ੍ਰੇਰਨਾ ਕਰਕੇ ਮੇਰੇ ਇਸ ਚੈਨਲ Sikh chapter ਨੂੰ ਸਬਸਕ੍ਰਾਈਬ ਕਰਾਓ, ਤਾਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਸ ਦੂਰ ਦੂਰ ਤੱਕ ਸਾਂਝਾ ਕੀਤਾ ਜਾ ਸਕੇ। ਅਗਲੇ ਅਧਿਆਇ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ itihas ਲੈ ਕੇ 2 ਦਿਨ ਬਾਅਦ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।